ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਆਪਾਂ ਅੱਜ ਦੁਬਾਰੇ ਕੱਦੂ ਕਰਨਾ ਸ਼ੁਰੂ ਕਰਤਾ। ਪਹਿਲਾਂ ਆਪਾਂ ਇਸ ਤਰ੍ਹਾਂ ਕੱਦੂ ਕਰਕੇ ਰੱਖਿਆ ਹੋਇਆ ਹੈਗਾ ਤੇ ਅੱਜ ਤੀਜਾ ਦਿਨ, ਮੰਨੇ ਦੋ ਦਿਨ ਵਿੱਚ ਦੀ ਪਿਆ ਰਹਿ ਗਿਆ ਇਹ, ਤੇ ਚੌਥਾ ਦਿਨ ਮੰਨ ਲਓ ਵੀ ਹੋ ਗਿਆ ਕਹਿ ਲਈਏ ਆਪਾਂ ਇੱਧਰਲੇ ਖੇਤ ਨੂੰ। ਆਹ ਉਦੋਂ ਇੱਕ ਦਿਨ ਬਾਅਦ ਦਾ ਹੈਗਾ। ਆ ਆਪਣਾ ਇੱਕ ਗੇਰਾਂ ਕੱਦੂ ਕਰਿਆ ਹੋਇਆ, ਦੇਖੋ ਇਹ ਚ ਕਰਚਾ ਕਿੰਨਾ ਦੀਂਦਾ ਹੋਇਆ, ਕਰਕੇ ਰੱਖਿਆ ਹੋਇਆ, ਬਸ ਇਹ ਧਿਆਨ ਮਾਰ ਲਓ। ਤੇ ਉਸ ਤੋਂ ਬਾਅਦ ਇਹ ਆਪਾਂ ਅੱਜ ਜਮਾ ਤਿਆਰ ਕਰਤਾ ਸਾਰੇ ਹੀ। ਮੱਕੀ ਦਾ ਜਿਹੜਾ ਜਿੰਨਾ ਟਾਂਡਾ ਸੀਗਾ ਵਿੱਚ ਹੀ, ਮੰਨ ਲਓ ਪਰਦਾ ਗੁੱਲ ਟਾਂਡਾ ਸਾਰਾ ਆਪਾਂ ਵਿੱਚ ਹੀ ਵਾਹਿਆ ਹੈਗਾ। ਤੇ ਆ ਇੰਨੀ ਸਫਾਈ ਆ ਜਾਂਦੀ ਹੈ ਉਦੋਂ ਬਾਅਦ ਜਦੋਂ ਆਪਾਂ ਦੋ ਦਿਨ ਰੱਖ ਦਿੰਦੇ ਇਹਨੂੰ ਕੱਦੂ ਕਰਕੇ। ਕੇਰਾਂ ਪਾਣੀ ਛੱਡ ਲਓ, ਵਾਹੋ ਨਾ, ਕੁਛ ਨਾ ਕਰੋ, ਪਾਣੀ ਛੱਡ ਕੇ ਕੇਰਾਂ ਕੱਦੂ ਕਰਕੇ ਰੱਖ ਦਿਓ ਤੇ ਪਾਣੀ ਬਿਲਕੁਲ ਸੁੱਕਣ ਨਾ ਦਿਓ, ਪਤਲਾ ਪਾਣੀ ਰਹਿਣ ਦਿਓ ਉਹ ਦੋ ਦਿਨ, ਤੇ ਵੀ ਨਹੀਂ ਫਿਰ ਟਾਈਟ ਹੋ ਜਾਊਗਾ ਟਰੈਕਟਰ, ਬਹੁਤ ਔਖਾ ਚੱਲੂਗਾ। ਤੇ ਉਦੋਂ ਬਾਅਦ ਆਪਾਂ ਮੰਨ ਲਓ ਵੀ ਤੀਜੇ ਦਿਨ ਜਾਂ ਚੌਥੇ ਦਿਨ ਕਹਿ ਲਈਏ, ਤੀਜੇ ਦਿਨ ਵੀ ਆਪਾਂ ਬੜੇ ਆਰਾਮ ਨਾਲ ਇੱਕ ਦਿਨ ਛੱਡ ਕੇ ਵੀ ਕਰ ਸਕਦੇ ਹੈਗੇ। ਤੇ ਉਦੋਂ ਬਾਅਦ ਆਹ ਕੰਡੀਸ਼ਨ ਬਣ ਜਾਂਦੀ ਹੈਗੀ, ਦੇਖੋ ਬਹੁਤ ਮੰਨ ਲਓ ਵੀ ਐਂ ਸਾਫ਼ ਬਣ ਜਾਂਦਾ ਹੈਗਾ, ਕੋਈ ਖਰਚਾ ਨਹੀਂ ਤੰਗ ਕਰਦਾ ਲੇਬਰ ਨੂੰ, ਨਾ ਨਾ ਆਪਾਂ ਨੂੰ ਦੇਖਣ ਨੂੰ ਤੰਗ ਕਰਦਾ ਹੈਗਾ। ਬਹੁਤ ਸੋਹਣਾ ਬਣਿਆ ਹੋਇਆ। ਪਹਿਲਾਂ ਇਸ ਤਰ੍ਹਾਂ ਸੀਗਾ ਦੇਖੋ, ਤੇ ਹੁਣ ਇਸ ਤਰ੍ਹਾਂ ਆਪਾਂ ਤਿੰਨ ਗੇਰਾਂ ਰੋਟਾਵੇਟਰ ਲੰਘ ਚੁੱਕਿਆ ਇਹਦੇ ਵਿੱਚ ਦੀ। ਪਹਿਲਾਂ ਇੱਕ ਗੇਰਾਂ ਇਸ ਤਰ੍ਹਾਂ, ਉਹਦਾ ਦੋਹਰਾ ਆਪਾਂ ਹੁਣ ਕਰਿਆ ਹੈਗਾ। ਧੰਨਵਾਦ ਜੀ।